ਇਹ sakhi guru Nanak Dev Ji ਦੀ ਜੀਵਨੀ ਤੋਂ ਲਿੱਤੀ ਗਈ ਹੈ।
ਇਹ sakhi guru Nanak Dev Ji ਜੀਵਨੀ ਤੋਂ ਗਈ ਹੈ।
ਇਸ sakhi ਦਾ ਨਾਂ ਭਾਈ ਲਾਲੋ ਤੇ ਮਲਿਕ ਭਾਗੋ ਜੀ ਹੈ।
ਇਸ ਸਾਖੀ ਦਾ ਨਾਂ ਲਾਲੋ ਤੇ ਮਲਿਕ ਭਾਗੋ ਜੀ ਹੈ।
ਲਾਹੌਰ ਵਿੱਚ ਸੱਚੇ ਧਰਮ ਦਾ ਉਪਦੇਸ਼ ਦੇ ਕੇ guru Nanak ਦੇਵ ਜੀ ਆਪਣੇ ਪਰਿਵਾਰ ਨੂੰ ਮਿਲਣ ਵਾਸਤੇ ਤਲਵੰਡੀ ਪਹੁੰਚੇ।
ਲਾਹੌਰ ਵਿੱਚ ਸੱਚੇ ਧਰਮ ਦਾ ਉਪਦੇਸ਼ ਦੇ guru Nanak Dev ਜੀ ਆਪਣੇ ਪਰਿਵਾਰ ਨੂੰ ਤਲਵੰਡੀ ਪਹੁੰਚੇ।
ਥੋੜ੍ਹਾ ਸਮਾਂ ਰਹਿਣ ਤੋਂ ਬਾਅਦ ਗੁਰੂ ਜੀ ਭਾਈ ਮਰਦਾਨਾ ਨੂੰ ਲੈ ਕੇ ਲੰਮੀ ਯਾਤਰਾ ਨੂੰ ਤੁਰ ਪਏ।
ਥੋੜ੍ਹਾ ਸਮਾਂ ਰਹਿਣ ਤੋਂ ਬਾਅਦ ਗੁਰੂ ਜੀ ਭਾਈ ਮਰਦਾਨਾ ਨੂੰ ਲੈ ਕੇ ਲੰਮੀ ਯਾਤਰਾ ਨੂੰ ਤੁਰ ਪਏ।
ਯਾਤਰਾ ਦਾ ਪਹਿਲਾ ਪੜਾਅ ਅਹਿਮਦਾਬਾਦ ਪਹੁੰਚੇ।
ਯਾਤਰਾ ਦਾ ਪਹਿਲਾ ਅਹਿਮਦਾਬਾਦ ਪਹੁੰਚੇ।
ਉੱਥੇ ਗੁਰੂ ਜੀ ਨੇ ਭਾਈ ਲਾਲੋ ਨੂੰ ਦੇਖਿਆ ਕਿ ਬੜੇ ਹੀ ਪਿਆਰ ਨਾਲ ਅਤੇ ਇਮਾਨਦਾਰੀ ਨਾਲ ਕੰਮ ਕਰ ਰਹੇ ਸਨ।
ਉੱਥੇ ਗੁਰੂ ਜੀ ਨੇ ਭਾਈ ਲਾਲੋ ਨੂੰ ਦੇਖਿਆ ਬੜੇ ਹੀ ਪਿਆਰ ਅਤੇ ਇਮਾਨਦਾਰੀ ਨਾਲ ਕੰਮ ਕਰ ਰਹੇ ਸਨ।
ਭਾਈ ਲਾਲੋ ਨੇ ਜਦੋਂ ਦੇਖਿਆ ਕਿ ਗੁਰੂ ਜੀ ਆ ਰਹੇ ਸਨ, ਉਹਨਾਂ ਨੇ ਆਪਣਾ ਕੰਮ ਇੱਕ ਪਾਸੇ ਕਰ ਦਿੱਤਾ ਅਤੇ ਗੁਰੂ ਜੀ ਦੇ ਬੈਠਣ ਦਾ ਸਥਾਨ ਬਣਾਇਆ, ਨਾਲ ਹੀ ਭੋਜਨ ਦੀ ਤਿਆਰੀ ਕਰ ਦਿੱਤੀ।
ਭਾਈ ਲਾਲੋ ਨੇ ਜਦੋਂ ਦੇਖਿਆ ਕਿ ਗੁਰੂ ਜੀ ਆ ਰਹੇ ਸਨ, ਉਹਨਾਂ ਨੇ ਆਪਣਾ ਕੰਮ ਇੱਕ ਪਾਸੇ ਕਰ ਦਿੱਤਾ। ਗੁਰੂ ਜੀ ਦੇ ਬੈਠਣ ਦਾ ਸਥਾਨ ਬਣਾਇਆ, ਨਾਲ ਹੀ ਭੋਜਨ ਦੀ ਤਿਆਰੀ ਕਰ ਦਿੱਤੀ।
ਭਾਈ ਲਾਲੋ ਜੀ ਨੇ ਰਸੋਈ ਨੂੰ ਸਾਫ਼ ਅਤੇ ਪਵਿੱਤਰ ਮੰਨ ਕੇ ਭਾਈ ਲਾਲੋ ਜੀ ਨੇ ਗੁਰੂ ਜੀ ਨੂੰ ਉੱਥੇ ਬੈਠ ਕੇ ਭੋਜਨ ਛਕਣ ਲਈ ਕਿਹਾ।
ਭਾਈ ਲਾਲੋ ਜੀ ਨੇ ਰਸੋਈ ਨੂੰ ਸਾਫ਼ ਅਤੇ ਪਵਿੱਤਰ ਮੰਨ ਕੇ ਲਾਲੋ ਜੀ ਨੇ ਜੀ ਨੂੰ ਉੱਥੇ ਬੈਠ ਭੋਜਨ ਛਕਣ ਲਈ ਕਿਹਾ।
ਗੁਰੂ ਜੀ ਨੇ ਕਿਹਾ, ਸਾਡੇ ਲਈ ਸਾਰਾ ਥਾਂ ਅਤੇ ਸਥਾਨ ਪਵਿੱਤਰ ਹੈ, ਤੁਸੀਂ ਭੋਜਨ ਇੱਥੇ ਹੀ ਲੈ ਕੇ ਆ ਜਾਓ।
ਗੁਰੂ ਜੀ ਨੇ ਕਿਹਾ, ਸਾਡੇ ਲਈ ਸਾਰਾ ਥਾਂ ਅਤੇ ਸਥਾਨ ਪਵਿੱਤਰ ਹੈ, ਤੁਸੀਂ ਭੋਜਨ ਇੱਥੇ ਹੀ ਲੈ ਕੇ ਆ ਜਾਓ।
ਭਾਈ ਲਾਲੋ ਜੀ ਭੋਜਨ ਵਿੱਚ ਕੋਧਰੇ ਦੀ ਰੋਟੀ ਲੈ ਕੇ ਆਏ।
ਭਾਈ ਲਾਲੋ ਜੀ ਭੋਜਨ ਵਿੱਚ ਕੋਧਰੇ ਦੀ ਰੋਟੀ ਲੈ ਕੇ ਆਏ।
ਗੁਰੂ ਜੀ, ਭਾਈ ਮਰਦਾਨਾ ਜੀ, ਭਾਈ ਲਾਲੋ ਜੀ ਤਿੰਨਾਂ ਨੇ ਮਿਲ ਕੇ ਭੋਜਨ ਛਕਿਆ।
ਗੁਰੂ ਜੀ, ਭਾਈ ਮਰਦਾਨਾ ਜੀ, ਤਿੰਨਾਂ ਨੇ ਮਿਲ ਕੇ ਭੋਜਨ ਛਕਿਆ।
ਭਾਈ ਮਰਦਾਨਾ ਜੀ ਨੇ ਪੁੱਛਿਆ, ਇਸ ਭੋਜਨ ਵਿੱਚ ਕੀ ਹੈ, ਇੰਨਾ ਸਵਾਦ ਅਤੇ ਅੰਮ੍ਰਿਤ ਵਰਗਾ ਲੱਗਦਾ ਹੈ?
ਭਾਈ ਮਰਦਾਨਾ ਜੀ ਨੇ ਪੁੱਛਿਆ, ਇਸ ਭੋਜਨ ਵਿੱਚ ਕੀ ਹੈ, ਇੰਨਾ ਸਵਾਦ ਅਤੇ ਅੰਮ੍ਰਿਤ ਵਰਗਾ ਲੱਗਦਾ ਹੈ?
ਗੁਰੂ ਜੀ ਨੇ ਸਮਝਾਇਆ, ਇਸ ਭੋਜਨ ਵਿੱਚ ਸੱਚਾਈ ਅਤੇ ਇਮਾਨਦਾਰੀ ਦੀ ਮਿਠਾਸ ਹੈ ਅਤੇ ਸਭ ਤੋਂ ਉੱਤਮ ਅਤੇ ਪਰਮਾਤਮਾ ਤੱਕ ਪਹੁੰਚਣ ਵਾਲੀ ਹੈ।
ਗੁਰੂ ਜੀ ਨੇ ਸਮਝਾਇਆ, ਇਸ ਭੋਜਨ ਵਿੱਚ ਸੱਚਾਈ ਅਤੇ ਇਮਾਨਦਾਰੀ ਦੀ ਮਿਠਾਸ ਹੈ, ਸਭ ਤੋਂ ਉੱਤਮ ਪਰਮਾਤਮਾ ਤੱਕ ਪਹੁੰਚਣ ਵਾਲੀ ਹੈ।
ਉਸੇ ਸ਼ਹਿਰ ਵਿੱਚ ਇੱਕ ਅਮੀਰ ਮਲਿਕ ਭਾਗੋ ਨਾਮ ਦਾ ਮਨੁੱਖ ਰਹਿੰਦਾ ਸੀ, ਜੋ ਜ਼ੁਲਮ ਕਰਕੇ ਧਨ ਕਮਾਉਂਦਾ ਸੀ।
ਉਸ ਸ਼ਹਿਰ ਵਿੱਚ ਇੱਕ ਅਮੀਰ ਮਲਿਕ ਭਾਗੋ ਨਾਮ ਦਾ ਮਨੁੱਖ ਰਹਿੰਦਾ ਸੀ, ਜੋ ਜ਼ੁਲਮ ਕਰਕੇ ਧਨ ਕਮਾਉਂਦਾ।
ਇੱਕ ਵਾਰ ਉਸ ਨੇ ਬ੍ਰਹਮ ਭੋਜਨ ਕੀਤਾ ਅਤੇ ਕਈ ਧਰਮਾਂ ਦੇ ਸੰਤ ਮਹਾਤਮਾ ਨੂੰ ਸੱਦਾ ਦਿੱਤਾ ਅਤੇ ਉਸ ਵਿੱਚ guru Nanak ਦੇਵ ਜੀ ਨੂੰ ਵੀ ਸੱਦਾ ਦਿੱਤਾ, ਪਰ ਗੁਰੂ ਜੀ ਨੇ ਉਸ ਭੋਜ ਵਿੱਚ ਜਾਣ ਤੋਂ ਮਨ੍ਹਾ ਕਰ ਦਿੱਤਾ।
ਇੱਕ ਵਾਰ ਉਸਨੇ ਬ੍ਰਹਮ ਭੋਜਨ ਕੀਤਾ ਅਤੇ ਕਈ ਧਰਮਾਂ ਦੇ ਸੰਤ ਮਹਾਤਮਾ ਨੂੰ ਸੱਦਾ ਦਿੱਤਾ ਅਤੇ ਉਸ ਵਿੱਚ ਜੀ ਨੂੰ ਸੱਦਾ ਦਿੱਤਾ, ਪਰ ਗੁਰੂ ਜੀ ਨੇ ਉਸ ਭੋਜ ਵਿੱਚ ਜਾਣ ਤੋਂ ਮਨ੍ਹਾ ਕਰ ਦਿੱਤਾ।
ਮਲਿਕ ਭਾਗੋ ਜੀ ਨੇ ਬੜੇ ਹੀ ਯਤਨ ਕੀਤੇ, ਪਰ ਗੁਰੂ ਜੀ ਨਾ ਮੰਨੇ।
ਮਲਿਕ ਭਾਗੋ ਜੀ ਬੜੇ ਹੀ ਯਤਨ ਕੀਤੇ, ਪਰ ਗੁਰੂ ਜੀ ਨਾ ਮੰਨੇ।
ਇਹ ਸੁਣ ਕੇ ਮਲਿਕ ਭਾਗੋ ਨੇ ਆਪਣੇ ਨੌਕਰਾਂ ਨੂੰ ਕਿਹਾ ਕਿ ਕਿਸੇ ਤਰ੍ਹਾਂ ਵੀ ਗੁਰੂ ਜੀ ਨੂੰ ਇਸ ਭੋਜ ਵਿੱਚ ਲੈ ਕੇ ਆਓ।
ਇਹ ਸੁਣ ਕੇ ਮਲਿਕ ਭਾਗੋ ਨੇ ਆਪਣੇ ਨੌਕਰਾਂ ਨੂੰ ਕਿਹਾ, ਕਿਸੇ ਤਰ੍ਹਾਂ ਗੁਰੂ ਜੀ ਨੂੰ ਇਸ ਭੋਜ ਵਿੱਚ ਲੈ ਕੇ ਆਓ।
ਗੁਰੂ ਜੀ ਉਹਨਾਂ ਦੇ ਤਰਲੇ ਮਿੰਨਤਾਂ ਦੇਖ ਕੇ ਮੰਨ ਗਏ।
ਗੁਰੂ ਜੀ ਤਰਲੇ ਮਿੰਨਤਾਂ ਦੇਖ ਕੇ ਮੰਨ ਗਏ।
ਗੁਰੂ ਜੀ ਅਤੇ ਹੋਰ ਕਈ ਸ਼ਰਧਾਲੂਆਂ ਨੂੰ ਲੈ ਕੇ ਗੁਰੂ ਜੀ ਮਲਿਕ ਭਾਗੋ ਦੇ ਭੋਜ ਵਿੱਚ ਪਹੁੰਚੇ।
ਗੁਰੂ ਜੀ ਅਤੇ ਹੋਰ ਕਈ ਸ਼ਰਧਾਲੂਆਂ ਨੂੰ ਲੈ ਕੇ
ਮਲਿਕ ਭਾਗੋ ਗੁਰੂ ਜੀ ਨੂੰ ਦੇਖ ਕੇ ਬੜੇ ਹੀ ਗੁੱਸੇ ਨਾਲ ਬੋਲੇ ਅਤੇ ਕਹਿਣ ਲੱਗੇ ਕਿ ਤੁਸੀਂ ਮੇਰਾ ਬੋਝ ਛੱਡ ਕੇ ਉਸ ਤਰਖਾਣ ਘਰ ਤੁਸੀਂ ਰੋਟੀ ਖਾਣ ਚਲੇ ਗਏ।
ਭਾਗੋ ਭੋਜ ਵਿੱਚ ਪਹੁੰਚੇ। ਗੁਰੂ ਜੀ ਨੂੰ ਦੇਖ ਕੇ ਬੜੇ ਹੀ ਗੁੱਸੇ ਨਾਲ ਤੇ ਕਹਿਣ ਲੱਗੇ, ਤੁਸੀਂ ਮੇਰਾ ਭੋਜ ਛੱਡ ਕੇ ਖਾਣ
ਇਹ ਸੁਣ ਕੇ ਗੁਰੂ ਜੀ ਨੇ ਜਵਾਬ ਦਿੱਤਾ ਕਿ ਦਸਾਂ ਨੋਹਾਂ ਦੀ ਕਿਰਤ ਅੰਮ੍ਰਿਤ ਦਾ ਰੂਪ ਹੈ, ਤੁਹਾਡੇ ਪਕਵਾਨ ਜ਼ੁਲਮਾਂ ਨਾਲ ਭਰੇ ਹੋਏ ਹਨ।
ਚਲੇ ਗਏ। ਗੁਰੂ ਜੀ ਨੇ ਜਵਾਬ ਦਿੱਤਾ, ਦਸਾਂ ਨਹੁੰਆਂ ਦੀ ਕਿਰਤ ਅੰਮ੍ਰਿਤ ਦਾ ਰੂਪ ਹੈ, ਤੁਹਾਡੇ ਪਕਵਾਨ ਜ਼ੁਲਮਾਂ ਨਾਲ ਭਰੇ ਹੋਏ।
ਗੁਰੂ ਜੀ ਨੇ ਇੱਕ ਹੱਥ ਵਿੱਚ ਕੋਧਰੇ ਦੀ ਰੋਟੀ ਫੜ ਲਈ, ਦੂਜੇ ਹੱਥ ਵਿੱਚ ਮਾਲਪੂਆ ਫੜ ਲਿਆ।
ਗੁਰੂ ਜੀ ਨੇ ਇੱਕ ਹੱਥ ਵਿੱਚ ਕੋਧਰੇ ਦੀ ਰੋਟੀ ਫੜ ਲਈ,
ਜਦੋਂ ਗੁਰੂ ਜੀ ਨੇ ਦੋਹਾਂ ਹੱਥਾਂ ਨੂੰ ਜ਼ੋਰ ਦੀ ਦਬਾਇਆ, ਕੋਧਰੇ ਦੀ ਰੋਟੀ ਵਿੱਚੋਂ ਦੁੱਧ ਦੀਆਂ ਬੂੰਦਾਂ ਅਤੇ ਮਾਲਪੂਏ ਵਿੱਚੋਂ ਖੂਨ ਦੀਆਂ ਬੂੰਦਾਂ ਡਿੱਗੀਆਂ।
ਨਾਲ ਲਿਆ। ਜਦੋਂ ਗੁਰੂ ਜੀ ਨੇ ਦੋਹਾਂ ਹੱਥਾਂ ਦਬਾਇਆ, ਕੋਧਰੇ ਦੀ ਰੋਟੀ ਵਿੱਚੋਂ
ਇਹ ਵੇਖ ਕੇ ਮਲਿਕ ਭਾਗੋ ਅਤੇ ਹੋਰ ਸਾਰੇ ਹੈਰਾਨ ਹੋ ਗਏ।
ਖੂਨ ਦੀਆਂ ਬੂੰਦਾਂ ਡਿੱਗੀਆਂ। ਇਹ ਵੇਖ ਕੇ ਭਾਗੋ ਅਤੇ ਹੋਰ ਸਾਰੇ ਹੈਰਾਨ ਹੋ ਗਏ।
ਇਹੋ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ, ਇਮਾਨਦਾਰੀ ਅਤੇ ਸੱਚਾਈ ਦੀ ਹਮੇਸ਼ਾ।
ਇਹ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ।